ਹੋ ਲੋਰੀਆਂ ਮੋਬਾਈਲ ਤੋਂ ਸੁਣਾਉਣ ਵਾਲੀਆਂ, ਭੁੱਲ ਜਾਣ ਮਾਵਾਂ ਪੁੱਤ ਸ਼ੇਰ ਹੋਣਗੇ। ਹੋ ਤਾਕਤਾਂ ਦੀ ਡੋਜ਼ ਜਿਹੜੇ ਚਿੱਟਾ ਦੱਸਦੇ, ਉਹ ਖੇਡ ਦੇ ਮੈਦਾਨ ਮਿੱਟੀ ਢੇਰ ਹੋਣਗੇ। ਹੋ ਜੰਗ ਦਾ ਮੈਦਾਨ ਸਦਾ ਕਰੇ ਫੈਸਲੇ, ਸਰਦਾਰਾਂ ਦੇ ਫਿਨਾਲੇ ਕੋਈ ਗ੍ਰੈਂਡ ਨਹੀਂ ਹੁੰਦੇ। ਇਹ ਪੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ, ਚੁੰਨੀਆਂ ਦੇ ਕਦੇ ਕੋਈ ਬ੍ਰੈਂਡ ਨਹੀਂ ਹੁੰਦੇ। ਲੋਰੀਆਂ ਮੋਬਾਈਲ ਤੋਂ ਸੁਣਾਉਣ ਵਾਲੀਆਂ, ਭੁੱਲ ਜਾਣ ਮਾਵਾਂ ਪੁੱਤ ਸ਼ੇਰ ਹੋਣਗੇ। ਲੋਰੀਆਂ ਮੋਬਾਈਲ ਤੋਂ ਸੁਣਾਉਣ ਵਾਲੀਆਂ, ਭੁੱਲ ਜਾਣ ਮਾਵਾਂ ਪੁੱਤ ਸ਼ੇਰ ਹੋਣਗੇ। Thank you, ਧੰਨਵਾਦ ਜੀ, thank you.